ਓਟ, ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ, ਚਵਰ ਛਤਰ ਤਖਤ ਦੇ ਬਾਦਸ਼ਾਹ ਆਪ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਕਰਕੇ ਬੈਠੀ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਦਸਮ ਪਿਤਾ ਦੀ ਬਖਸ਼ੀ ਹੋਈ ਦਾਤ ਫਤਿਹ ਦੀ ਸਾਂਝ ਪਾਈਏ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੀ ਅਪਾਰ ਕਿਰਪਾ ਹੈ ਇਹਨਾਂ ਬੱਚਿਆਂ ਉੱਤੇ, ਜੋ ਬੜੀ ਹੀ ਮਿੱਠੀ ਆਵਾਜ਼ ਵਿੱਚ ਆਪ ਜੀ ਨੂੰ ਗੁਰੂ ਕੀ ਉਸਤਤ ਉਸ ਕੀਰਤਨ ਦੇ ਨਾਲ ਜੋੜ ਰਹੇ ਸਨ, ਉਸ ਰੱਬ ਦੀ ਰਜ਼ਾ ਵਿੱਚ ਉਸ ਰੱਬ ਦੀ ਉਸਤਤ ਨੂੰ ਕਰ ਰਹੇ ਸਨ। ਆਪਾਂ ਅੱਜ ਵਿਚਾਰ ਕਰੀਏ, ਆਪਣੀ ਸੁਰਤੀ ਉਸ ਆਨੰਦਾਂ ਦੀ ਪੁਰੀ ਵੱਲ ਲੈ ਕੇ ਜਾਈਏ। ਆਉਣ ਵਾਲੇ ਕੁਝ ਦਿਨਾਂ ਤੱਕ ਖਾਲਸਾ ਪੰਥ ਬੜੀ ਹੀ ਵੱਡੀ ਇਕੱਤਰਤਾ ਵਿੱਚ ਆਨੰਦਾਂ ਦੀ ਪੁਰੀ ਵਿੱਚ ਅਨੰਦਪੁਰ ਸ਼ਹਿਰ ਵਿਖੇ ਇੱਕ ਬੜਾ ਵੱਡਾ ਤਿਉਹਾਰ ਮਨਾਉਣ ਜਾ ਰਿਹਾ ਹੈ। ਆਪਾਂ ਸਭ ਜਾਣਦੇ ਹਾਂ, ਇਸ ਭਾਰਤ ਵਰਸ਼ ਦੀ ਧਰਤੀ ਉੱਤੇ ਅਨੇਕਾਂ ਤਿਉਹਾਰ ਮਨਾਏ ਜਾਂਦੇ ਨੇ ਵੱਖਰੇ ਵੱਖਰੇ ਧਰਮਾਂ ਵੱਲੋਂ। ਉਹਨਾਂ ਵੱਖ-ਵੱਖ ਧਰਮਾਂ ਦੇ ਤਿਉਹਾਰਾਂ ਵਿੱਚ ਖਾਲਸੇ ਪੰਥ ਨੇ ਆਪਣੀ ਇੱਕ ਵੱਡੀ ਮਹਾਨ ਸ਼ਖਸੀਅਤ ਕਾਇਮ ਕੀਤੀ ਹੈ। ਆਪਾਂ ਜਿਸ ਤਰ੍ਹਾਂ ਦੀਵਾਲੀ ਵਿੱਚ ਬੰਦੀ ਛੋੜ ਦਿਵਸ ਮਨਾਉਂਦੇ ਹਾਂ, ਆਪਾਂ ਜਿਸ ਤਰ੍ਹਾਂ ਮਾਘੀ, ਆਪਾਂ ਕਿਸ ਤਰ੍ਹਾਂ ਕਈ ਮੇਲੇ, ਕਈ ਜੋੜ ਮੇਲੇ, ਅਨੇਕਾਂ ਤਿਉਹਾਰਾਂ ਨੂੰ ਮਨਾਉਂਦੇ ਹਾਂ, ਉਸ ਤਰ੍ਹਾਂ ਹੀ ਹਿੰਦੂ ਮਤ ਦਾ ਇੱਕ ਬੜਾ ਹੀ ਰੰਗੀਲਾ ਤਿਉਹਾਰ ਹੈ ਜਿਹਨੂੰ ਹੋਲੀ ਕਿਹਾ ਜਾਂਦਾ ਹੈ। ਗੁਰੂ ਪਾਤਸ਼ਾਹ ਕਹਿੰਦੇ ਨੇ, "ਔਰਨ ਕੀ ਹੋਲੀ ਮਮ ਹੋਲਾ, ਕਹਿਓ ਕਿਰਪਾ ਨਿਧ ਬਚਨ ਅਮੋਲਾ।" ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿ ਰਹੇ ਨੇ, ਦੁਨੀਆ ਹੋਲੀ ਮਨਾਉਂਦੀ ਹੈ, ਪਰ ਜਿਹੜਾ ਖਾਲਸਾ ਪੰਥ ਹੈ ਹੋਲਾ ਮਨਾਏਗਾ। ਅੱਜ ਹੋਲਾ ਮਹੱਲਾ ਕਹਿ ਕੇ ਉਸ ਤਿਉਹਾਰ ਨੂੰ ਜਾਣਿਆ ਜਾਂਦਾ ਹੈ। ਪੂਰਨ ਖਾਲਸਾ ਪੰਥ, ਵੱਖ-ਵੱਖ ਦਲ ਪੰਥ, ਸਮੂਹ ਖਾਲਸੇ ਪੰਥ ਦੀਆਂ ਸੰਪਰਦਾਵਾਂ ਇੱਕ ਜਗ੍ਹਾ ਇਕੱਠੇ ਹੋ ਕੇ ਉਸ ਹੋਲੇ ਮਹੱਲੇ ਦੇ ਤਿਉਹਾਰ ਨੂੰ ਬੜੀ ਹੀ ਸ਼ਾਨੋ ਸ਼ੌਕਤ ਦੇ ਨਾਲ ਮਨਾਉਂਦੀਆਂ ਨੇ। ਹੋਲੇ ਮਹੱਲੇ ਤੋਂ ਅਗਰ ਆਪਾਂ ਭਾਵ ਸਮਝਦੇ ਹਾਂ ਤੇ ਹੋਲਾ ਮਹੱਲਾ ਜੰਗ ਦੇ ਮੈਦਾਨ ਦਾ ਨਾਮ ਹੈ। ਮਹੱਲਾ ਹੈ ਜਿਹੜਾ, ਉਹ ਜੰਗ ਉੱਤੇ ਚੜ੍ਹਨ ਨੂੰ ਕਿਹਾ ਜਾਂਦਾ ਹੈ। ਜਦੋਂ ਜੰਗ ਨੂੰ ਚੜ੍ਹਦੇ ਨੇ ਤੇ ਮਹੱਲਾ ਚੜ੍ਹਨਾ ਕਿਹਾ ਜਾਂਦਾ ਹੈ। ਖਾਲਸਾ ਪੰਥ ਅੱਜ ਵੀ ਕਈ ਵੱਡੇ ਮੌਕਿਆਂ ਉੱਤੇ ਮਹੱਲੇ ਚੜ੍ਹਦੇ ਨੇ। ਅਗਰ ਆਪਾਂ ਨਿਹੰਗ ਸਿੰਘਾਂ ਵਿੱਚ ਆਪਾਂ ਵਿਚਰੀਏ ਨਾ ਜੀ, ਦਲ ਪੰਥਾਂ ਵਿੱਚ, ਉਹ ਘੋੜਿਆਂ ਉੱਤੇ ਚੜ੍ਹ ਕੇ ਨੇਜ਼ਾਬਾਜ਼ੀ, ਆਪਣੀ ਘੋੜਸਵਾਰੀ ਵਿਖਾਇਆ ਕਰਦੇ ਨੇ, ਗੱਤਕੇ ਦੇ ਜੌਹਰ ਵਿਖਾਉਂਦੇ ਨੇ। ਉਹ ਜੰਗੀ ਜਰਨੈਲ, ਜੰਗੀ ਸੁਰਤ ਨੂੰ, ਉਸ ਜੰਗੀ ਸੋਚ ਨੂੰ ਉੱਥੇ ਜਾ ਕੇ ਪ੍ਰਸਤੁਤ ਕਰਦੇ ਨੇ, ਉਹਨੂੰ ਮਹੱਲਾ ਕਿਹਾ ਜਾਂਦਾ ਹੈ। ਤੇ ਹੋਲਾ ਉਹ ਸਥਾਨ ਹੈ ਜਿੱਥੇ ਜੰਗ ਖੇਡੀ ਜਾਂਦੀ ਹੈ। ਹੁਣ ਹੋਲੀ ਤੇ ਹੋਲੇ ਮਹੱਲੇ ਵਿੱਚ ਕੀ ਅੰਤਰ ਹੈ, ਇਹ ਸਮਝਣ ਵਾਲੀ ਚੀਜ਼ ਹੈ। ਅੱਜ ਖਾਲਸਾ ਪੰਥ ਵੀ ਕਿਤੇ ਨਾ ਕਿਤੇ ਅਣਜਾਣੇ ਵਿੱਚ ਹੋਲੇ ਦੀ ਥਾਂ ਹੋਲੀ ਮਨਾ ਰਿਹਾ।
ਹੋਲੀ ਤੇ ਹੋਲੇ ਵਿੱਚ ਬੜਾ ਵੱਡਾ ਅੰਤਰ ਹੈ। ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ, ਜਿਹੜੀ ਸੰਤਾਂ ਦੀ ਹੋਲੀ ਹੈ। ਹੁਣ ਇਹ ਸੰਤ ਕੌਣ ਹੈ? ਸੰਤ ਉਹ ਨਹੀਂ ਜਿਹਦਾ ਵੱਡਾ ਚੋਲਾ ਹੈ, ਸੰਤ ਉਹ ਨਹੀਂ ਜਿਹਦੀ ਵੱਡੀ ਦਸਤਾਰ ਹੈ, ਸੰਤ ਉਹ ਹੈ ਜਿਹਦੇ ਹਿਰਦੇ ਵਿੱਚ ਰੱਬੀ ਗੁਣ ਵਸ ਰਹੇ ਨੇ। ਸੰਤ ਇੱਕ ਰਿਕਸ਼ੇ ਚਲਾਉਣ ਵਾਲਾ ਵੀ ਹੈ, ਸੰਤ ਘਰ ਵਿੱਚ ਕੰਮ ਕਰਨ ਵਾਲੀ ਮਾਈ ਵੀ ਹੈ, ਸੰਤ ਗੁਰਦੁਆਰੇ ਵਿੱਚ ਬੈਠੇ ਰਾਗੀ ਢਾਡੀ ਪ੍ਰਚਾਰਕ ਵੀ ਨੇ, ਸੰਤ ਜੋ ਘਰ ਤੋਂ ਬਾਹਰ ਕੰਮ ਕਰ ਰਹੇ ਨੇ ਉਹ ਵੀ ਨੇ। ਸੰਤ ਹਰ ਇੱਕ ਦੇ ਹਿਰਦੇ ਵਿੱਚ ਵਸ ਰਿਹਾ, ਉਹ ਸੰਤ ਹੈ। ਹੁਣ ਜਦੋਂ ਉਹ ਰੱਬੀ ਗੁਣਾਂ ਵਾਲਾ, ਜਦੋਂ ਉਹ ਰੱਬੀ ਵਿਚਾਰਾਂ ਵਾਲਾ, ਉਹ ਰੱਬ ਦੇ ਗੁਣਾਂ ਵਿੱਚ ਰੰਗਿਆ ਹੋਇਆ ਵਿਅਕਤੀ ਜਦੋਂ ਹੋਲੀ ਜਾਂ ਹੋਲਾ ਮਨਾ ਰਿਹਾ ਹੈ, ਰੰਗ ਲਾਗਾ ਅਤ ਲਾਲ ਦੇਵ, ਉਹਨੂੰ ਇੱਕ ਐਸਾ ਰੰਗ ਲੱਗ ਰਿਹਾ ਜੋ ਕਦੀ ਮਿਟਾਇਆ ਹੀ ਨਹੀਂ ਜਾ ਸਕਦਾ। ਹੋਲੀ ਹੈ ਨਾ ਜੀ, ਹੋਲੀ, ਆਪਾਂ ਸਾਰੇ ਹੋਲੀ ਤੋਂ ਭੱਜਦੇ ਹਾਂ ਵੀ ਸਾਨੂੰ ਰੰਗ ਲੱਗ ਜਾਏਗਾ, ਸਾਡਾ ਸਰੀਰ ਮੈਲਾ ਹੋ ਜਾਏਗਾ। ਆਪਾਂ ਹੋਲੀ ਖੇਡਦੇ, ਕਈ ਬੱਚੇ ਹੋਲੀ ਖੇਡਦੇ, ਕਈ ਵੀਰ ਭੈਣ ਭਰਾ ਹੋਲੀ ਖੇਡਦੇ, ਉਹਨਾਂ ਦਾ ਸਰੀਰ ਮੈਲਾ ਹੋ ਜਾਂਦਾ ਹੈ। ਉਹ ਸਰੀਰ ਉੱਤੇ ਗੰਦੇ ਰੰਗ ਲੱਗਦੇ ਨੇ, ਉਹਨਾਂ ਵਿੱਚ ਕਈ ਕੈਮੀਕਲ ਪਾਏ ਜਾਂਦੇ ਨੇ, ਪ੍ਰਦੂਸ਼ਣ ਫੈਲਦਾ ਹੈ, ਸਰੀਰ ਦੀ ਸੁੰਦਰਤਾ ਖਰਾਬ ਹੁੰਦੀ ਹੈ, ਆਪਣੇ ਕੈਂਸਰ ਵਰਗੀਆਂ ਬਿਮਾਰੀਆਂ, ਸਰੀਰਕ ਬਿਮਾਰੀਆਂ ਉਹਦੇ ਨਾਲ ਹੁੰਦੀਆਂ ਨੇ, ਪਰ ਆਪਾਂ ਉਹਨੂੰ ਧੋ ਧੋ ਕੇ ਲਾਹੁੰਦੇ ਹਾਂ। ਪਰ ਜਿਹੜਾ ਹੋਲਾ ਹੈ, ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਆਨੰਦਾਂ ਦੀ ਪੁਰੀ ਵਿੱਚ ਮਨਾ ਰਹੇ ਨੇ, ਉਹ ਪ੍ਰੇਮ ਦਾ ਰੰਗ ਵਰਤਾ ਰਹੇ ਨੇ। ਉਹ ਨਾਮ ਦਾ ਰੰਗ, ਉਹ ਗਿਆਨ ਦਾ ਰੰਗ, ਉਹ ਐਸਾ ਰੱਬੀ ਗੁਣਾਂ ਦਾ ਰੰਗ ਹੈ ਜਿਹਨੂੰ ਆਪਾਂ ਧੋ ਧੋ ਥੱਕ ਜਾਵਾਂਗੇ ਪਰ ਉਹ ਰੰਗ ਨਹੀਂ ਉਤਰੇਗਾ। ਉਹ ਐਸਾ ਰੰਗ ਹੈ ਜਿਹਨੂੰ ਉਤਾਰਨ ਦੀ ਸਾਡੇ ਵਿੱਚ ਇੱਛਾ ਹੀ ਨਹੀਂ ਪੈਦਾ ਹੋਏਗੀ। ਉਹ ਐਸਾ ਮਹਾਨ ਰੰਗ ਹੈ। ਗੁਰਬਾਣੀ ਕਹਿੰਦੀ, ਰੰਗ ਲਾਗਤ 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 ਹੈ, ਤੇ ਉਹ ਰੰਗ ਐਸਾ ਹੈ ਜੋ ਹੌਲੀ ਹੌਲੀ ਲੱਗਦਾ ਹੈ। ਹੋਲੀ ਦਾ ਰੰਗ ਇੱਕਦਮ ਚੜ੍ਹ ਜਾਂਦਾ ਹੈ, ਪਰ ਜੋ ਹੋਲੇ ਦਾ ਰੰਗ ਹੈ ਉਹ ਰੱਬ ਦੀ ਗੁਣਾਂ ਨੂੰ ਪਛਾਣਨ ਦੇ ਨਾਲ ਚੜ੍ਹਦਾ ਹੈ, ਉਹ ਬਾਣੀ ਪੜ੍ਹਨ ਦੇ ਨਾਲ ਚੜ੍ਹਦਾ ਹੈ। ਉਹ ਬਾਣੀ ਨੂੰ ਪਛਾਣਨ ਦੇ ਨਾਲ, ਬਾਣੀ ਨੂੰ ਸਮਝਣ ਦੇ ਨਾਲ, ਉਸ ਬਾਣੀ ਦੇ ਗੁਣਾਂ ਨੂੰ ਆਪਣੇ ਜੀਵਨ ਵਿੱਚ ਧਾਰਨ ਕਰਨ ਦੇ ਨਾਲ ਉਹ ਰੰਗ ਚੜ੍ਹ ਰਿਹਾ ਹੈ, ਉਹ ਹੋਲਾ ਮਹੱਲਾ ਹੈ। ਆਪਾਂ ਖਾਲਸੇ ਪੰਥ ਦੇ ਬੜੇ ਮੁੱਢਲੇ ਹਿੱਸੇ ਹਾਂ। ਆਪਾਂ ਕੱਲਾ ਕੱਲਾ ਸਿੰਘ, ਕੱਲੀ ਕੱਲੀ ਸਿੰਘਣੀ ਜੋ ਰੋਜ਼ ਗੁਰਬਾਣੀ ਪੜ੍ਹ ਰਹੀ ਹੈ, ਖਾਲਸੇ ਪੰਥ ਦਾ ਬੜਾ ਵੱਡਾ ਹਿੱਸਾ ਹੈ। ਖਾਲਸਾ ਪੰਥ ਇਹਨਾਂ ਸਿੰਘਾਂ ਸਿੰਘਣੀਆਂ ਤੋਂ ਹੀ ਜੁੜ ਕਰਕੇ ਬਣਿਆ ਹੈ। ਅਗਰ ਆਪਾਂ ਹੋਲਾ ਮਹੱਲਾ ਮਨਾ ਰਹੇ ਹਾਂ, ਦੁਨੀਆ ਦੇ ਅਨੇਕ ਤਿਉਹਾਰ ਆਪਾਂ ਘਰ ਵਿੱਚ ਜਨਮ ਦਿਨ ਤਿਉਹਾਰ ਮਨਾਉਂਦੇ ਹਾਂ, ਇਹਨਾਂ ਤਿਉਹਾਰਾਂ ਨੂੰ ਰੱਬੀ ਗੁਣਾਂ ਦੇ ਨਾਲ ਜੋੜਨਾ ਸ਼ੁਰੂ ਕਰੀਏ। ਆਪਾਂ ਹੋਲਾ ਮਹੱਲਾ ਮਨਾ ਰਹੇ ਹਾਂ, ਆਪਣੇ ਨਿਤਨੇਮ ਵਿੱਚ ਬਾਣੀਆਂ ਜੋੜੀਏ। ਆਪਾਂ ਹੋਲਾ ਮਹੱਲਾ ਮਨਾ ਰਹੇ ਹਾਂ, ਉਸ ਬਾਣੀ ਨੂੰ ਪੜ੍ਹ ਕੇ ਸਮਝੀਏ। ਆਪਾਂ ਹੋਲਾ ਮਹੱਲਾ ਮਨਾ ਰਹੇ ਹਾਂ, ਉਸ ਬਾਣੀ ਨੂੰ ਪੜ੍ਹ ਕੇ ਸਮਝ ਕੇ ਜੀਵਨ ਵਿੱਚ ਲਾਗੂ ਕਰ ਲਈਏ, ਸਾਡੀ ਜੀਵਨ ਰੰਗੋ ਰੰਗੀਨ ਹੋ ਜਾਏ।
ਜਪ ਮਨ ਮੇਰੇ ਰਾਮ ਰਾਮ ਰੰਗ, ਉਹ ਰਾਮ ਦਾ ਰੰਗ, ਉਸ ਅਕਾਲ ਪੁਰਖ ਦਾ ਰੰਗ ਸਾਡੇ ਉੱਤੇ ਲੱਗ ਜਾਏ, ਅਸੀਂ ਰੰਗੀਨ ਜ਼ਿੰਦਗੀ, ਸਵਰਗੀ ਜ਼ਿੰਦਗੀ ਵਿੱਚ ਆ ਜਾਈਏ। ਹੋਲਾ ਮਹੱਲਾ ਮਨਾਇਆ ਸਫਲਾ ਹੋਵੇ, ਐਨੀ ਕੁ ਬੇਨਤੀਆਂ ਪ੍ਰਵਾਨ। ਸਮਾਂ ਘੱਟ ਹੁੰਦਾ ਹੈ, ਵਿਚਾਰਾਂ ਬਹੁਤ ਕਰਨੀਆਂ ਹੁੰਦੀਆਂ ਨੇ। ਗੁਰਬਾਣੀ ਦੀ ਵਿਚਾਰ ਐਸੀ ਹੈ ਜੋ ਖਤਮ ਹੀ ਨਹੀਂ ਹੋ ਸਕਦੀ, ਪਰ ਜਿੰਨੇ ਕੁ ਸਮੇਂ ਵਿੱਚ ਸੀਮਿਤ ਰਹਿੰਦੇ ਆਪ ਜੀ ਨਾਲ ਵਿਚਾਰ ਕੀਤੀ, ਵਿਚਾਰਾਂ ਕਰਦੇ ਅਨੇਕਾਂ ਭੁੱਲਾਂ ਹੋਈਆਂ।